ਬਟਾਲਾ ਪੁਲਿਸ ਉਦੀਨ ਪੈਂਦੇ ਸ਼੍ਰੀ ਹਰਗੋਬਿੰਦਪੁਰ ਬਲਾਕ ਦੇ ਨਜ਼ਦੀਕ ਹੁੰਦੇ ਪਿੰਡ ਗਲੋਵਾਲ ਵਿੱਚ ਸਥਿਤ ਇੱਟਾਂ ਦੇ ਭੱਠੇ ਤੇ ਦਰਦਕ ਤੇ ਵਾਪਰੀ ਦਰਦਨਾਕ ਘਟਨਾ ਦੌਰਾਨ ਦੋ ਬੱਚਿਆਂ ਦੀ ਇੱਟਾਂ ਥੱਲੇ ਆਉਣ ਕਾਰਨ ਮੌਤ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮੌਕੇ ਤੇ ਕੀਤੀ ਕਤਤ ਜਾਣਕਾਰੀ ਅਨੁਸਾਰ ਲੜਕਾ ਗੋਪੀ ਉਮਰ 12 ਸਾਲ ਅਤੇ ਲੜਕੀ ਸ਼ਾਂਤੀ ਉਮਰ 6 ਸਾਲ ਵਾਸੀ ਯੂਪੀ ਦੱਸਿਆ ਗਿਆ। ਮੌਕੇ ਤੇ ਘਟਨਾ ਵਾਲੀ ਥਾਂ ਤੇ ਸ਼੍ਰੀ ਹਰਗੋਬਿੰਦਪੁਰ ਦੀ ਪੁਲਿਸ ਦੇ ASI ਗੁਰਮਖ ਸਿੰਘ ਸਰਦਾਰ ਕਰਤਾਰ ਸਿੰਘ ਹਰਪਾਲ ਸਿੰਘ ਆਪਣੇ ਪੁਲਿਸ ਕਰਮਚਾਰੀਆਂ ਸਮੇਤ ਪੁੱਜੇ ਜਿੱਥੇ ਪੁਲਿਸ ਨੇ ਘਟਨਾ ਦਾ ਜਾਇਜ਼ਾ ਲਿਆ ਤੇ ਵਿਭਾਗੀ ਕਾਰਵਾਈ ਸ਼ੁਰੂ ਕਰ ਦਿੱਤੀ। ਹਾਂਜੀ ਭਾਈ ਤੁਹਾਡਾ ਨਾਮ ਕੀ? ਹਾਂਜੀ। ਇਹ ਤੁਹਾਨੂੰ ਕੁਮਿੰਦਰ ਸਿੰਘ। ਹਾਂਜੀ। ਤੁਸੀਂ ਇਸ ਪੱਠੇ ਤੇ ਬੰਦੀ ਹੋ? ਹਾਂਜੀ। ਅੱਜ ਕਿਵੇਂ ਵਾਕਿਆ ਵਾਕ? ਹਾਂਜੀ ਜਿਹੜਾ ਅੱਜ ਦਾ ਵਾਕਿਆ ਉਹਦੇ ਸਬੰਧ ਵਿੱਚ ਕੀ ਕਹਿਣਾ ਚਾਹੁੰਦੇ ਆਂ ਜੀ ਕਿੰਨੀ ਜੀ ਮਾੜੀ ਹੋਈ ਆ ਹਾਦਸਾ ਹੋਈ ਆ ਬੱਚੇ ਖੇਡ ਰਹੇ ਸੀ ਆਪਣੇ ਤੇ ਦਿਵਾਰ ਡਿੱਗੀ ਆ ਹਾਂਜੀ ਖੇਤਾਂ ਦਾ ਡਿੱਗੀ ਇਹ ਤਾਂ ਕੰਮ ਕਰਾਇਆ ਜਾ ਰਿਹਾ ਮੇਰੀ ਕੰਮ ਨਹੀਂ ਕਰਾਈ ਛੋਟੇ ਬੱਚੇ ਆ 7 ਸਾਲ ਦੇ ਬੱਚੇ ਨੇ ਕੀ ਕੰਮ ਕਰਨਾ ਉਹ ਤਾਂ ਖੇਡ ਰਹੇ ਸੀ ਆਪਣੇ ਮਾਪਿਓ ਦੇ ਮਗਰ ਦਿਵਾਰ ਡੇਗੀ ਅਚਾਨਕ ਬੱਚੇ ਮਾਰੇ ਗਏ ਥੱਲੇ ਆ ਗਏ ਕਿੰਨੇ ਬੱਚੇ ਦੋ ਬੱਚੇ ਕਿੰਨੀ ਕਿੰਨੀ ਏਜ ਕੋਈ ਪਤਾ ਕੋਈ ਏਜ ਇੱਕ ਦੀ 13 ਸਾਲ ਹੋਏਗੀ ਬੇਟੇ ਦੀ ਬੇਟੀ ਦੀ ਹੋਊਗੀ 7-8 ਸਾਲਾਂ ਦੀ ਲੋਕ ਬਾਲ ਵੀ ਕੀਤੀ ਹੋ ਰਹੀ ਹੈ ਇਥੇ 7 ਸਾਲ ਦੇ ਬੱਚੇ ਕੋ ਸਰ ਮੈਂ ਕਿਹਾ ਖੇਡ ਰਹੇ ਸੀ ਅਗਲ ਮੈਂ ਕਹਿੰਦਾ ਵੀ ਖੇਡ ਰਹੇ ਸੀ ਬਸ ਕਿਸੇ ਨੇ ਰੋਕਿਆ ਨਹੀਂ ਕਿ ਇਧਰ ਪੱਠਾ ਚੜਦੇ ਆ ਇਧਰ ਇਸ ਵਾਲੇ ਨਹੀਂ ਆਉਣਾ ਪਾਸੇ ਸਰ ਰੋਕੀਦਾ ਕਈ ਦਾ ਬੋ ਚਾਣਕ ਬੱਚੇ ਆ ਗਏ ਮਗਰ ਮਾਂ ਪਿਓ ਦੀ ਜੇ ਹੁਣ ਜ਼ਿੰਮੇਵਾਰ ਕੌਣ ਹੈ ਹਾਂਜੀ ਜ਼ਿੰਮੇਵਾਰ ਤੁਸੀਂ ਹੋ ਜਾਂ ਹੋਰ ਕੋਈ ਹੈ ਨਹੀਂ ਜ਼ਿੰਮੇਵਾਰ ਤੇ ਅਸੀਂ ਆ ਜੀ ਅਸੀਂ ਇਹ ਕਦੇ ਕਹਿੰਦੇ ਨਹੀਂ ਨਹੀਂ ਮੰਦੇ ਆਤੀ ਤੇ ਮੇਰੀ ਸੁਚਾ ਜੀ ਤੁਹਾਡੀ ਜ਼ਿੰਮੇਵਾਰੀ ਅੰਦਰ ਤਾਂ ਨਹੀਂ ਜਾ ਰਿਹਾ ਬੇਸੁਣ ਨਹੀਂ ਇੰਨੇ ਚਿਰਾਂ ਦੀ ਘਟਨਾ ਵਾਪਰ ਗਈ ਮਨਸੀ ਜੀ ਤੁਸੀਂ ਮਾਲਕਾਂ ਨੂੰ ਫੋਨ ਨਹੀਂ ਕੀਤਾ ਮਾਲਕਾ ਜੇ ਤੱਕ ਨਹੀਂ ਪਹੁੰਚੇ ਭੀ ਇੰਨਾ ਟੈਗਟ ਟੈਗਟ ਮਾਲਕਾਂ ਨੂੰ ਫੋਨ ਜੀ ਬਾਹਰ ਨਹੀਂ ਗਿਆ ਜੇ ਪਹੁੰਚੇ ਨਹੀਂ ਪਹੁੰਚਿਆ ਨੂੰ ਅੱਗੇ ਜਿਹੜਾ ਪਹਿਲਾ ਹਾਸਾ ਇਹੋ ਕਿਸ ਤਾਂ ਹੱਲ ਕੀਤਾ ਸੀ ਜਿਹੜਾ ਜੀ ਕਿਤੋਂ ਪਹਿਲਾਂ ਪੂਰਾ ਹੋਇਆ ਇਹ ਤੇ ਕਹਿੰਦਾ ਲਈਆ ਇਹ ਪਹਿਲਾਂ ਤੋਂ ਪਹਿਲਾਂ ਪੂਰਾ ਇੱਕ ਹੋਇਆ ਸੀ ਉਹ ਤਾਂ ਕੀ ਕਿਦਾਂ ਕੀਤਾ ਕੀਤਾ ਕਿਹੜਾ ਹੈ ਮੇਰੀ ਟੈਕਨੋਲੋਜੀ ਚਲੋ ਵੀ ਤੁਹਾਨੂੰ ਦਿਖਾਵਾਂਗੇ ਬੜੀ ਕੁਝ ਹੋਰ ਬੜੀ ਮੇਰੀ ਨੋਲਿਜ ਕਿਹੜਾ ਹੈ ਜੀ ਉਹ ਨਹੀਂ ਦਾ ਨਾਮ जो आज घटना वापरी है इस संबंध में की कहना चाहिए कहना की चाहिए बाबूजी हमको इंसाफ चाहिए ना नहीं हुआ कैसे ये हुआ ऐसे की बाबूजी हम काम कर रहे थे बच्चा हमारा पानी देने गया था क्या मैं, क्या नाम था बच्चे का गोपी मैं हाँ। पानी पी लिया फिर हमने ब्रेड अपना ब्रेड ब्रेडी लेके बाहर निकाल लिया ब्रेड ईट भर के ਉਹ ਬੋਲੇ ਬੱਚਾ ਚੱਲ ਬਾਹਰ ਚਲੀਏ ਤੋ ਗੇਰਾ ਚਲੋ ਅੱਗੇ ਪਿੱਛੇ ਪਿੱਛੋ ਆਤਾ ਤਾਂ ਬਸ ਦਿਵਾਲਡਿਕ ਬਈ ਇਹ ਅਚਾਨਕ ਜਤੀ ਜਦਵਾਰ ਰਿਹਾ ਤੇ ਉਸੇ ਟਾਈਮ ਅੰਦਰ ਕਿਤਨੇ ਆਦਮੀ ਥੇ ਆ ਜਿਹੜੇ ਕੰਮ ਕਰ ਰਹੇ ਥੇ ਕੰਮ ਕਰਨ ਵਾਲੇ ਬੰਦੇ ਸਾਰੇ ਮਿਲਾ ਕੇ 30 35 ਬੰਦੇ ਹੁੰਦੇ ਠੀਕ ਉਹਨਾਂ ਦੌੜ ਕੇ ਆਪਣੀ ਚੰਦ ਚਾਈਏ ਨਹੀਂ ਉਹ ਦੂਜੇ ਇਧਰ ਪ੍ਰਾਈ ਕਰਨ ਵਾਲੇ ਦੂਜੇ ਉਧਰ ਪਰਲੇ ਪਾਸ ਇਥੇ ਠੀਕ ਆਪ ਕਾਸੀ ਕੰਮ ਕਰ ਹਾਂਜੀ ਠੀਕ ਹੈ ਆ ਪ੍ਰਸ਼ਾਸਨ ਸੇ ਕੀ ਕਹਿਣਾ ਚਾਹਤੇ ਆ कहना क्या चाहते हैं बाबूजी जो बच्चा तो हमारा चला गया अब तो मिलना नहीं है अब जो सरकार जो सोचेगी वही करेगी ठीक है तो कितनी है थी बच्चे की उसकी उसकी 12 साल 12 साल ठीक जी जेड़े जे, आज बच्चे दोनों दी डेथ हुई वो तो आटडे की लगती है मेरी बेटी है क्या हुआ क्या वो मैं ट्राली लोड कर रहा था वो भट्टे में रहा है और ट्राली लौट के, के बाहर, फंदी के बाहर देवाल गिरी गोपी वो, वो बारह साल का है वो आपके साथ काम ही करते जिसका बच्चा वो, वो पानी अपने पिताजी को देने आया था आपका नाम क्या है छोटे लाल उसका नाम क्या है जो लड़के का बाप है जो छोटा बच्चा है उसका राजेश तो आप कहाँ से आए हैं यूपी यूपी से तो और कितना टाइम हो गया आपको काम करते जहाँ पर काम करते चार महीना हो गयी। तो किस टाइम हो गया जे वाला द्वार जो ग्यारह चालीस पर ग्यारह चालीस आप सरकार से क्या मांग करते हु? सरकार से मांग सब विचार बताई है जब तस्वी है तभी ਮਹਿੰਦੀ ਸਾਹਿਬ ਜਿਹੜੀ ਅੱਜ ਇੱਕ ਘਟਨਾ ਵਾਪਰੀ ਪੱਠੇ ਦੇ ਸੰਬੰਧ ਵਿੱਚ ਚੀਕ ਕਣਕ ਇਹ ਇਨਫੋਰਮੇਸ਼ਨ ਮੈਂ ਤੇ ਅਸੀਂ ਆਪਣੀ ਪੁਲਿਸ ਪਾਰਟੀ ਭੇਜੀ ਸੀ ਮੈਂ ਵੀ ਮੌਕਾ ਵੇਖ ਕੇ ਆਇਆ ਜੀ ਇੱਕ ਗੋਪੀ ਹੈ ਬੱਚਾ 12 ਸਾਲ ਦਾ ਤੇ ਪਿਤਾ ਦਾ ਰਕੇਸ਼ ਕੁਮਾਰ ਆ ਇੱਕ ਲੜਕੀ ਛੇ ਸਾਲ ਦੀ ਸ਼ਾਂਤੀ ਇਹਦੇ ਪਿਤਾ ਦਾ ਨਾ ਛੋਟੂ ਰਾਲੇ ਯੂਪੀ ਦੇ ਰਹਿਣ ਵਾਲੇ ਆ ਇਹ ਉੱਥੇ ਲੇਬਰ ਦਾ ਕੰਮ ਕਰਦੇ ਆ ਤੇ ਪੱਠੇ ਦੇ ਵਿੱਚੋਂ ਇਟਾਂ ਜਿਹੜੀਆਂ ਪੱਕੀਆਂ ਬਾਹਰ ਕੱਢ ਰਹੇ ਸੀ ਇਹਨਾਂ ਦੇ ਬੱਚੇ ਖੇਡ ਰਹੇ ਸੀ ਉੱਥੇ ਉਹ ਬੱਚੇ ਖੇਡਦੇ ਆ ਕੋਈ ਉਪਰੋਂ ਕੀ ਰੀਜੀ ਉਹ ਜਿਹੜਾ ਉਹ ਕੁਝ ਇਟਾਂ ਦਾ ਉਹੜਾ ਇੱਕ ਡਿਗਾ ਸਾਈਡ ਨੂੰ ਰੇਤਲੀ ਮਿੱਟੀ ਆ ਉਹ ਜਿਹੜੀ ਲੱਗੀ ਹੁੰਦੀ ਬਾਹਰ ਪੱਸਰਜ ਨੂੰ ਬੋਲਦੇ ਆ ਉਹ ਡਿਕਨ ਡਿਕਨ ਕਰਕੇ ਬੱਚੇ ਥੱਲੇ ਆ ਗਏ ਉਹ ਕਟਨ ਦੇ ਬੱਚੇ ਦੋਨੇ ਜਿਹੜੇ ਆ ਉਹਨਾਂ ਦੀ ਮੌਤ ਹੋ ਨਹੀਂ ਪਾਈ ਗਈ ਇਹਦੇ ਬਾਰੇ ਬਾਕੀ ਯੂਨੀਵਰਸਿਟੀਚਨ ਕਰ ਰਹੇ ਆ ਜਿਹੜੀ ਜੋ ਵੀ ਯੂਨੀਵਰਸਿਟੀਚਨ ਦਾ ਸਾਹਮਣੇ ਆਇਆ ਜੇਦੀ ਵੀ ਕੋਈ ਕਸੂਰ ਹੋਇਆ ਉਹਦੇ ਖਿਲਾਫ ਬੰਦੀ ਕਮਿਊਨਿਟੀ ਕਰ ਦੇ ਡੈਡ ਬੋਡੀ ਐਸ ਨੂੰ ਡੈਡ ਬੋਡੀ ਜਿਹੜੀ ਅਸੀਂ ਉਹ ਮੌਇਸਚਰੀ ਚ ਭੇਜਤੀ ਆ ਤਾਂ ਪੋਸਟਮਾਰਟਮ ਕਰਾਵਾਂਗੇ ਸਾਰਾ ਜੀ ਉਦੋਂ ਦਾ ਉਹ ਪ੍ਰਾਪਰ ਕਾਰਵਾਈ ਕਰਨ ਨੂੰ ਸਾਰੀ ਇਹ ਮਾਤਾ ਨੂੰ ਕਿਹਾ ਗਿਆ ਇਹ ਬੱਚਾ ਸਾਡੇ ਤੇ ਕੰਮ ਕਰਦਾ ਸੀ 350 ਦੇ ਟਿਕਦਾ ਸੀ ਇਹਦੇ ਬਾਰੇ ਵੀ ਮੈਂ ਸਾਰਾ ਵੈਰੀਫਾਈ ਕਰੂੰਗਾ ਵੈਰੀਫਾਈ ਕਰਨ ਤੋਂ ਬਾਅਦ ਜੋ ਵੀ ਹੋਏਗਾ ਸਮਝ ਤਾਤੇ ਉਹਨੂੰ ਨੰਬਰ ਉੱਪਰ ਕਰਨ ਕੀਤੀ ਜਾਵੇ ਜਿਹੜੇ ਉਸੇ ਲੇਬਰ ਵਾਲੇ ਉਹਨੇ ਕਿਹਾ ਸੀ ਕਿ ਪੱਠੇ ਦੀਆਂ ਸਾਰੀਆਂ ਦੁਵਾਰਾਂ ਜਿਹੜੀਆਂ ਉਹ ਹੁੰਦੀਆਂ ਜਾਂਾਂ ਤੇ ਕਈ ਵਾਰ ਮਾਰਕ ਨੂੰ ਕਿਹਾ ਜਾ ਗਿਆ ਗਿਆ ਕਿ ਇਹਨੂੰ ਕੀ ਕਰਾਇਆ ਇਹ ਸਾਰਾ ਹੀ ਡਿਪਾਰਟਮੈਂਟ ਦੇ ਜਿਹੜੇ ਸਬੰਧਤ ਡਿਪਾਰਟਮੈਂਟ ਉਹਨਾਂ ਤੋਂ ਪੁੱਛਿਆ ਜਾਊਗਾ ਇਹਨਾਂ ਦੀ ਐਨੋਸੀ ਹੁੰਦੀਆਂ ਨੇ ਉਹ ਅਸੀਂ ਵੈਰੀਫਾਈ ਕਰਾਂਗੇ ਕਿ ਕੀ ਕੀ ਵੈਰੀਫਿਕੇਸ਼ਨ ਦੌਰਾਨ ਕੀ ਕਮੀ ਪਾਈ ਗਈ ਸੀ ਉਹ ਉਹ ਜਿਹੜੀ ਆ ਜੋ ਤਪੀਦ ਦੇ ਜਾਨ ਸਾਹਮਣੇ ਆਊਗਾ ਉਹਦੇ ਮਦਦ ਕਰ ਰਿਹਾ। ਬਹੁਤ ਪੜਿਆ ਨਾਮੀ। ਚੀਮਾ ਬ੍ਰੇਕਰਸ। ਇੰਡੀਆ ਕ੍ਰਾਈਮ ਨਿਊਜ਼। ਜ਼ੁਲਮ ਕੇ ਖਿਲਾਫ ਜੰਗ। ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ